ਇੰਦਰਾ ਗਾਂਧੀ ਦਸੰਬਰ 1984 ਦੀ ਇਲੈਕਸ਼ਨ ਜਿੱਤਣਾ ਚਾਹੁੰਦੀ ਹੈ। ਇਹੀ ਇੱਕ ਕਾਰਨ ਬਣਿਆ ਹੈ 1984 ਦੇ ਘੱਲੂਘਾਰੇ ਦਾ। ਆਪਣੇ ਥਿੰਕ ਟੈਂਕ ਨਾਲ ਬੈਠ ਕੇ ਪੁੱਛਦੀ ਹੈ ਵੀ ਐਮਰਜੈਂਸੀ ਤੋਂ ਬਾਅਦ ਵਿਪਕਸ਼ ਸਟਰੋਂਗ ਹੋਇਆ, ਮੇਰੇ ਪੱਲੇ 2-4 ਸੀਟਾਂ ਹੀ ਆਉਣੀਆਂ ਨੇ, ਕੋਈ ਹੀਲਾ ਕੱਢੋ ਜਿਹਦੇ ਨਾਲ ਸਨਾਤਨੀਆਂ ਦੀ ਸਾਰੀ ਵੋਟ ਮੈਨੂੰ ਪੈ ਜਾਵੇ। ਹੁਣ ਰਾਜਸੀ ਤਖਤ ਦੀ ਲਾਲਸਾ ਨੇ ਹਲਕਾ ਕਰ ਦਿੱਤਾ ਇੰਦਰਾ ਗਾਂਧੀ ਨੂੰ। ਜਿਵੇਂ ਲੋਭੀ ਹਲਕ ਜਾਂਦਾ ਮਾਇਆ ਪਿੱਛੇ ਆਪਣਿਆਂ ਨੂੰ ਵੱਢਦਾ ਕੱਟਦਾ ਹੈ, ਇਉਂ ਰਾਜਸੀ ਸੱਤਾ ਦੇ ਵਿੱਚ ਹਲਕੀ ਹੋਈ ਮਾਈ ਨੇ ਜਦੋਂ ਆਪਣੇ ਏਜੰਸੀਜ਼ ਦੇ ਕੋਲੋਂ ਵਿਉਂਤਬੰਦੀ ਘੜਨ ਦੀ ਬਾਤ ਪਾਈ, ਉਹਨਾਂ ਆਖਿਆ ਬੀਬੀ ਵੇਖ, ਮੀਡੀਆ ਤੇਰਾ ਹੈ, ਮਾਲਕ ਹੈ ਦੇਸ਼ ਦੀ ਤੂੰ, ਲੋਕ 100 ਵਾਰ ਝੂਠ ਮਾਰੋ ਤੇ ਸੱਚ ਮੰਨਣ ਲੱਗ ਪੈਂਦੇ ਨੇ। ਭਿੰਡਰਾਂ ਵਾਲੇ ਨੂੰ, ਅਨੰਦਪੁਰ ਦੇ ਮਤੇ ਨੂੰ ਅੱਤਵਾਦ, ਵੱਖਵਾਦ, ਦੇਸ਼ ਦੀ ਅਖੰਡਤਾ ਲਈ ਖਤਰਾ ਐਲਾਨ ਦੇ। ਇੱਕ ਦਿਨ ਸਨਾਤਨੀਆਂ ਦੇ ਹਿੰਦੂਆਂ ਦੇ ਜ਼ਿਹਨ 'ਚ ਟਿਕ ਜਾਵੇਗਾ ਭਿੰਡਰਾਂ ਵਾਲਾ ਅੱਤਵਾਦੀ ਹੈ, ਮੁਰੀਦ ਉਹਦੇ ਅੱਤਵਾਦੀ ਨੇ, ਸਮਰਥਕ ਉਹਦੇ ਅੱਤਵਾਦੀ ਨੇ। ਅਨੰਦਪੁਰ ਦਾ ਮਤਾ ਭਾਰਤ ਦੀ ਅਖੰਡਤਾ ਲਈ ਵੱਡਾ ਖਤਰਾ ਹੈ। ਜਿੱਦਣ ਲੋਹਾ ਗਰਮ ਹੋਇਆ, ਭਿੰਡਰਾਂ ਵਾਲਾ ਲੋਕਾਂ ਦੀ ਨਜ਼ਰ ਵਿੱਚ ਖਲਨਾਇਕ ਹੋਇਆ, ਤੂੰ ਖਲਨਾਇਕ ਨੂੰ ਮਾਰੇਂਗੀ, ਤੈਨੂੰ ਲੋਕ ਨਾਇਕ ਮੰਨਣਗੇ, ਦੇਵੀ ਮੰਨਣਗੇ, ਤੈਨੂੰ ਸਾਰੀ ਸਨਾਤਨੀਆਂ ਦੀ ਵੋਟ ਪਵੇਗੀ। ਤਿਆਰੀ ਕੀਤੀ ਗਈ। ਜਨਰਲ SK Sinha ਨੂੰ ਹੁਕਮ ਹੋਇਆ, ਤੁਸੀਂ ਆਰਮੀ ਦੇ ਚੀਫ ਹੋ, ਹਮਲਾ ਕਰੋ। ਕਹਿੰਦਾ ਮੈਂ ਪਾਪ ਨਹੀਂ ਕਰਨਾ। ਖੈਰ, ਇੰਦਰਾ ਗਾਂਧੀ ਨੇ ਜਨਰਲ ਵੈਦਿਆ ਨੂੰ ਚੁਣ ਲਿਆ, ਦਿਆਲ ਜੀ ਨੂੰ ਚੁਣ ਲਿਆ, ਬਰਾੜ ਨੂੰ ਚੁਣ ਲਿਆ। 1.5 ਲੱਖ ਫੌਜ ਦਾ ਘੇਰਾ, ਬੜੀਆਂ ਬੜੀਆਂ ਮਸ਼ੀਨ ਗੰਨਾਂ, ਲਾਈਟ ਮਸ਼ੀਨ ਗੰਨਾਂ ਔਰ ਨਾਲ ਵਿਜੰਤਾ ਟੈਂਕ, ਤੋਪਾਂ ਲੈ ਕੇ ਹਰਮੰਦਰ ਸਾਹਿਬ ਨੂੰ ਘੇਰਿਆ ਗਿਆ। 1 June 1984 ਨੂੰ ਪਹਿਲਾ ਹੱਲਾ ਹੁੰਦਾ ਹੈ।